Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀਓ, ਆਪਾਂ ਆਪਣੇ ਜੀਵਨ ਦੇ ਵਿੱਚ ਮਹਾਂਪੁਰਖਾਂ ਨੂੰ ਸੁਣਿਆ ਹੈ। ਸੰਤ ਬਾਬਾ ਈਸ਼ਰ Singh ਜੀ ਰਾੜਾ ਸਾਹਿਬ ਵਾਲੇ ਆਖਿਆ ਕਰਦੇ ਸਨ ਕਿ ਭਾਈ, ਜਿਵੇਂ ਅਲੱਗ-ਅਲੱਗ ਕੀਮਤ ਹੁੰਦੀ ਹੈ, ਅਲੱਗ-ਅਲੱਗ ਕੀਮਤ ਦੇ ਕੇ ਆਪਾਂ ਵੱਡੇ ਤੋਂ ਵੱਡੀ ਵਸਤੂ ਖਰੀਦ ਸਕਨੇ ਹਾਂ। ਭਾਵ ਇੱਕ ਆਨਾ, ਦੋ ਆਨੇ, ਦਸ ਰੁਪਈਏ, ਵੀਹ ਰੁਪਈਏ, ਸੌ, ਪੰਜ ਸੌ, ਹਜ਼ਾਰ, ਐਵੇਂ ਵੱਧਦੀ ਵੱਧਦੀ ਸੰਖਿਆ ਵੱਧਦੀ ਜਾਂਦੀ ਹੈ। ਤੇ ਸੰਗਤ ਜੀ, ਜਿਹੜੀ ਸਿਰੇ ਦੀ ਸੰਖਿਆ ਹੈ ਉਹ ਵੀ ਬਹੁਤ ਵੱਡੀ ਹੈ, ਨੀਲ ਸ਼ੰਖ। ਸੋ ਸੰਗਤ ਜੀ, ਇਸੇ ਪ੍ਰਕਾਰ ਮਹਾਂਪੁਰਸ਼ ਆਖਿਆ ਕਰਦੇ ਸਨ ਕਿ ਜਿੰਨੇ ਵੀ ਲੋਕ ਤੇ ਪਰਲੋਕ ਦੇ ਪੁੰਨ ਨੇ, ਜੋ ਵੀ ਆਪਾਂ ਪੁੰਨ ਇਕੱਠੇ ਕਰਨੇ ਆ, ਕਰਨ ਦਾ ਯਤਨ ਕਰਨੇ ਆ, ਭਾਵ ਦਾਨ ਕਰਨੇ ਆ, ਸੰਗਤ ਕਰਨੇ ਆ, ਸੇਵਾ ਕਰਨੇ ਆ, ਭੁੱਖੇ ਨੂੰ ਰੋਟੀ ਖਵਾਉਂਦੇ ਆ, ਜੋ ਵੀ ਪੁੰਨ ਆਪਾਂ ਇਕੱਠੇ ਕਰਨ ਦੀ ਯਤਨ ਕਰਨੇ ਆ, ਇਸ ਲੋਕ ਦੇ ਤੇ ਪਰਲੋਕ ਦੇ ਜਿੰਨੇ ਵੀ ਪੁੰਨ ਨੇ, ਉਹਨਾਂ ਤੋਂ ਸਾਰਿਆਂ ਤੋਂ ਜਿਹੜਾ ਸਿਰਮੌਰ ਪੁੰਨ ਹੈ ਉਹ ਹੈ ਰੱਬ ਦਾ ਨਾਮ ਜਪਣਾ, ਪਰਮਾਤਮਾ ਨੂੰ ਯਾਦ ਕਰਨਾ। ਇਸ ਤੋਂ ਉੱਪਰ, ਇਸ ਤੋਂ ਵੱਡਾ ਦੁਨੀਆ 'ਤੇ ਕੋਈ ਪੁੰਨ ਨਹੀਂ ਹੈ। ਸੋ ਸੰਗਤ ਜੀ, ਆਪਾਂ ਇਸ ਗੱਲ ਤੋਂ ਉਦਾਸ ਨਾ ਹੋਈਏ ਕਿ ਆਪਾਂ ਗੁਰੂ ਘਰ ਨਹੀਂ ਜਾ ਸਕਦੇ, ਆਪਾਂ ਕੋਈ ਦਾਨ ਨਹੀਂ ਕਰ ਸਕਦੇ ਬਹੁਤਾ, ਆਪਾਂ ਕੇਵਲ ਤੇ ਕੇਵਲ ਨਾਮ ਹੀ ਜਪੀ ਚੱਲੀਏ। ਸੋ ਸੰਗਤ ਜੀ, ਇਸੇ ਪ੍ਰਕਾਰ ਹੀ ਸਾਡਾ ਪਾਰ ਉਤਾਰਾ ਗੁਰੂ ਮਹਾਰਾਜ ਆਪ ਕਰਨਗੇ, ਕਿਉਂਕਿ ਹਾਥੀ ਦੇ ਪੈਰ ਦੇ ਅੰਦਰ ਸਭੇ ਜਾਨਵਰਾਂ ਦੇ ਪੈਰ ਆ ਜਾਂਦੇ ਨੇ। ਗੁਰੂ ਮਹਾਰਾਜ ਜੀ ਦੇ ਨਾਮ ਦੇ ਵਿੱਚ ਸਭੇ ਅਮੋਲਕਾਂ ਵਸਤੂਆਂ ਜਿਹੜੀਆਂ ਨੇ ਉਹ ਸਮਾ ਜਾਂਦੀਆਂ ਨੇ। ਸਰਬ ਧਰਮ ਮੈਂ ਸ੍ਰੇਸ਼ਟ ਧਰਮ, ਹਰ ਕੋ ਨਾਮ ਜਪ ਨਿਰਮਲ ਕਰਮ। ਸੋ ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ। Waheguru ਜੀ ਕਾ ਖਾਲਸਾ, waheguru ਜੀ ਕੀ ਫਤਿਹ।